ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਚੌਥਾ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਸਤਨਾਮ ਜਦੋਂ ਪਿੰਡ ਜਾਂਦਾ, ਬੇਬੇ ਹੁਣ ਵੀ ਉਹਦੇ ਨਾਲ ਬੋਲਦੀ ਨਹੀਂ ਸੀ। ਸਰਬੀ ਵੀ ਆਪਣੇ ਮੁੰਡਿਆਂ ਗੁਰਵੀਰ ਜਾਂ ਹਰਵੀਰ ਨੂੰ ਲੈ ਕੇ ਮਹੀਨਾ ਜਾਂ ਦੋ ਮਹੀਨਿਆਂ ਬਾਅਦ ਬੇਬੇ ਨੂੰ ਮਿਲ ਕੇ ਆਉਂਦੀ। ਪਰ ਤਰਸੇਮ ਮੁੜ ਕਦੇ ਆਪਣੇ ਸਹੁਰੇ ਨਾ ਗਿਆ। ਤਰਸੇਮ ਤਾਂ ਸਤਨਾਮ ਦਾ ਪਹਿਲਾਂ ਤੋਂ ਹੀ ਆਪਸ ਵਿੱਚ ਮੋਹ ਸੀ, ਜੋ ਹੁਣ ਤੱਕ ਬਣਿਆ ਹੋਇਆ ਸੀ। ਦੋਵੇਂ ਪਰਿਵਾਰ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀ। ਰਮਨ ਤੇ ਅਮਨ ਨੂੰ ਤਾਂ ਵੱਡੇ ਵੀਰਾਂ ਨੂੰ ਦੇਖ ਕੇ ਚਾਅ ਚੜ੍ਹ ਜਾਂਦਾ ਸੀ। ਦਿਨ ਬੀਤਣ ਲੱਗੇ, ਪੋਹ ਦਾ ਮਹੀਨਾ ਚੱਲ ਪਿਆ। ਮਨਿੰਦਰ ਹੁਣੀ ਤਿੰਨੇ ਪਿੰਡ ਆ ਗਏ। ਮਾਘੀ ਤੋਂ ਇੱਕ ਦਿਨ ਪਹਿਲਾਂ ਕਾਕੇ ਦੀ ਲੋਹੜੀ ਮਨਾਈ। ਚਰਨਜੀਤ ਤੇ ਜਸਵੀਰ ਦੋਵਾਂ ਭੈਣਾਂ ਨੂੰ ਭਤੀਜੇ ਦੀ ਲੋਹੜੀ ਦਾ ਬਹੁਤ ਚਾਅ ਸੀ। ਲੋਹੜੀ ਵਾਲੇ ਦਿਨ ਸਵੇਰੇ ਪਿੰਡ ਵਿੱਚ ਗੁੜ ਫੇਰਿਆ ਗਿਆ ਤੇ ਰਾਤ ਨੂੰ ਧੂਣੀ ਲਾ ਕੇ ਲੋਹੜੀ ਦਾ ਸ਼ਗਨ ਕੀਤਾ ਗਿਆ। ਮਨਿੰਦਰ ਦੇ ਵਿਆਹ ਤੋਂ ਬਾਅਦ ਅੱਜ ਜੱਗੀ ਦੇ ਮੁੰਡੇ ਦੀ ਲੋਹੜੀ ਤੇ ਸਾਕ ਸਕੀਰੀਆਂ ਵਾਲੇ ਇਕੱਠੇ ਹੋਏ ਸੀ। ਖੂਬ ਰੌਣਕਾਂ ਲੱਗੀਆਂ ਹੋਈਆਂ ਸੀ। ਅਗਲੇ ਦਿਨ ਬੀਬੀ ਤੇ ਬਾਪੂ ਜੀ ਨੇ ਸਭ ਨੂੰ ਸੁਗਾਤਾਂ ਦੇ ਕੇ ਵਿਦਾ ਕੀਤਾ। ਸਤਨਾਮ ਸ਼ਾਮ ਨੂੰ ਛੁੱਟੀ ਤੋਂ ਬਾਅਦ ਦਫ਼ਤਰੋਂ ਜਾ ਕੇ ਚਰਨਜੀਤ ਹੁਣਾਂ ਨੂੰ ਲੈ ਕੇ ਆਇਆ। ਅਮਨ ਤੇ ਰਮਨ ਬਹੁਤ ਛੇਤੀ ਆਪਣੇ ਨਾਨਕੇ ਜਾ ਆਉਂਦੀਆਂ ਸੀ। ਇੱਕ ਤਾਂ ਸ਼ਹਿਰ ਵਾਲੇ ਘਰ ਤੋਂ ਦਸ ਮਿੰਟਾਂ ਦੇ ਰਾਹ 'ਤੇ ਰਮਨ ਹੁਣਾਂ ਦਾ ਨਾਨਕਾ ਪਿੰਡ ਏ, ਦੂਜਾ ਸਕੂਲ ਵਿੱਚੋਂ ਵੀ ਛੁੱਟੀ ਨਹੀਂ ਸੀ ਹੁੰਦੀ। ਇਸ ਵਾਰ ਵੀ ਅਮਨ ਤੇ ਰਮਨ ਦਾ ਮਨ ਆਪਣੇ ਨਾਨਕੇ ਰੁਕਣ ਦਾ ਸੀ, ਪਰ ਚਰਨਜੀਤ ਨਾ ਮੰਨੀ, ਉਹਨਾਂ ਨੂੰ ਆਉਣਾ ਪਿਆ। ਮਨਿੰਦਰ ਤੇ ਮਨਪ੍ਰੀਤ ਆਪਣੀ ਧੀ ਜੋਤੀ ਨਾਲ ਹਫ਼ਤੇ ਕੁ ਬਾਅਦ ਆਪਣੀ ਭੈਣ ਚਰਨਜੀਤ ਦੇ ਘਰ ਮਿਲਣ ਆਏ। ਨਾਲ ਹੀ ਨਿੰਮੋ ਦੀ ਕੁੜੀ ਜਸਮੀਤ ਵੀ ਆਈ। ਮਨਿੰਦਰ ਹੁਣੀ ਦੋ ਦਿਨ ਰੁਕੇ। ਉਹਨਾਂ ਨੇ ਸ਼ਹਿਰੋਂ ਨਾਲ ਲੈ ਕੇ ਜਾਣ ਲਈ ਸਮਾਨ ਖਰੀਦਣਾ ਸੀ। ਦੋ ਦਿਨ ਚਰਨਜੀਤ ਦੇ ਘਰ ਬਹੁਤ ਰੌਣਕਾਂ ਲੱਗੀਆਂ। ਅਮਨ, ਰਮਨ ਤੇ ਜਸਮੀਤ ਸਕੂਲ ਚਲੀਆਂ ਗਈਆਂ। ਤੀਜੇ ਦਿਨ ਮਨਿੰਦਰ ਹੁਣੀ ਪਿੰਡ ਨੂੰ ਵਾਪਸ ਚਲੇ ਗਏ। ਚਰਨਜੀਤ ਨੂੰ ਘਰ ਸੁੰਨਾ-ਸੁੰਨਾ ਲੱਗਣ ਲੱਗਾ। ਚਰਨਜੀਤ ਦੁਪਹਿਰ ਨੂੰ ਦੋਵੇਂ ਬੇਟੀਆਂ ਨੂੰ ਘਰ ਲੈ ਆਈ ਤੇ ਜਸਮੀਤ ਨੂੰ ਪਿੰਡ ਵਾਲੀ ਵੈਨ ਵਿੱਚ ਬਿਠਾ ਆਈ। ਦਿਨ ਬੀਤਣ ਲੱਗੇ। ਰਮਨਦੀਪ ਤੇ ਅਮਨ ਨੇ ਅੱਠਵੀਂ ਪਾਸ ਕਰ ਲਈ। ਸਤਨਾਮ ਨੇ ਉਹਨਾਂ ਨੂੰ ਨੌਵੀਂ ਕਲਾਸ ਵਿੱਚ ਥੋੜ੍ਹੀ ਦੂਰ ਸੜਕ ਵਾਲੇ ਵੱਡੇ ਸਕੂਲ ਵਿੱਚ ਲਾ ਦਿੱਤਾ। ਹੁਣ ਉਹਨਾਂ ਨੂੰ ਵੀ ਘਰੋਂ ਵੈਨ ਲੈਣ ਆਉਂਦੀ ਸੀ। ਇੱਕ ਦਿਨ ਸਰਬੀ ਇਕੱਲੀ ਬੇਬੇ ਨੂੰ ਮਿਲਣ ਪਿੰਡ ਗਈ। ਗਰਮੀ ਦਾ ਮਹੀਨਾ ਸੀ ਤਾਂ ਬੇਬੇ ਅੰਦਰ ਪੱਖੇ ਥੱਲੇ ਪਈ ਸੀ। ਦਰਵਾਜ਼ਾ ਭਿੜਿਆ ਹੋਇਆ ਸੀ। ਸਰਬੀ ਜਦੋਂ ਅੰਦਰ ਗਈ ਤਾਂ ਬੇਬੇ ਨੂੰ ਗਲ ਲੱਗ ਕੇ ਮਿਲੀ ਤਾਂ ਉਹਨੂੰ ਪਤਾ ਲੱਗਿਆ ਕਿ ਬੇਬੇ ਨੂੰ ਬੁਖ਼ਾਰ ਹੋਇਆ ਸੀ। ਸਰਬੀ ਰਸੋਈ ਵਿੱਚੋਂ ਪਾਣੀ ਲੈ ਕੇ ਆਉਂਦੀ ਬੋਲੀ, "ਬੇਬੇ, ਸਤਨਾਮ ਨੀ ਆਇਆ?" ਬੇਬੇ: "ਐਤਵਾਰ ਨੂੰ ਆਇਆ ਸੀ, ਆਹ ਪਰਸੋਂ ਨੂੰ ਫੇਰ ਐਤਵਾਰ ਐ, ਫੇਰ ਆਊਗਾ।" ਸਰਬੀ ਫਿਰ ਰਸੋਈ ਵਿੱਚ ਗਈ ਤਾਂ ਉਹਦੀ ਚਾਚੀ ਆ ਗਈ। ਸਰਬੀ ਉਹਨੂੰ ਮਿਲੀ, ਹਾਲ-ਚਾਲ ਪੁੱਛਿਆ ਤੇ ਬੇਬੇ ਦੇ ਬਿਮਾਰ ਹੋਣ ਬਾਰੇ ਦੱਸਿਆ। ਉਹਨਾਂ ਦਿਨਾਂ ਵਿੱਚ ਪਿੰਡਾਂ ਵਿੱਚ ਫੋਨ ਲੱਗ ਗਏ ਸੀ। ਚਾਚੀ ਨੂੰ ਬੇਬੇ ਕੋਲ ਬੈਠਣ ਨੂੰ ਕਹਿ ਕੇ ਆਪ ਸਰਬੀ ਚਾਚੇ ਕੇ ਘਰ ਫੋਨ ਕਰਨ ਚਲੀ ਗਈ। ਉੱਥੋਂ ਸਤਨਾਮ ਨੂੰ ਫੋਨ ਕਰਕੇ ਬੇਬੇ ਬਾਰੇ ਦੱਸ ਦਿੱਤਾ। ਸਤਨਾਮ: "ਭੈਣੇ, ਤੁਸੀਂ ਬੇਬੇ ਕੋਲ ਰੁਕਿਓ, ਮੈਂ ਹੁਣੇ ਹੀ ਛੁੱਟੀ ਲੈ ਕੇ ਆਇਆ।" ਸਤਨਾਮ ਨੇ ਚਰਨਜੀਤ ਨੂੰ ਫੋਨ ਕੀਤਾ, "ਚਰਨਜੀਤ, ਬੇਬੇ ਬਿਮਾਰ ਹੋ ਗਈ, ਮੈਂ ਪਿੰਡ ਉਹਨੂੰ ਲੈਣ ਚੱਲਿਐਂ, ਤੂੰ ਕੁੜੀਆਂ ਦਾ ਤੇ ਆਪਣੇ ਕੱਪੜੇ ਵਗੈਰਾ ਉੱਪਰ ਵਾਲੇ ਕਮਰੇ ਵਿੱਚ ਲੈ ਜਾ।" ਚਰਨਜੀਤ: "ਹਾਂ ਜੀ, ਮੈਂ ਕਰ ਦਿੰਦੀ ਆਂ ਸਭ ਕੁਝ, ਤੁਸੀਂ ਬੇਬੇ ਜੀ ਨੂੰ ਲੈ ਆਓ।" ਚਰਨਜੀਤ ਖੁਸ਼ ਸੀ ਕਿ ਚੱਲ ਕਿਵੇਂ ਹੀ ਸਹੀ ਬੇਬੇ ਨਾਲ ਰਹਿਣ ਤਾਂ ਆਊਗੀ। ਸਤਨਾਮ ਦਫ਼ਤਰੋਂ ਨਿਕਲ ਕੇ ਕਾਲਜ ਚਲਾ ਗਿਆ। ਉੱਥੇ ਆਪਣੇ ਵੱਡੇ ਭਾਣਜੇ ਗੁਰਵੀਰ ਨੂੰ ਛੁੱਟੀ ਕਰਾ ਕੇ ਨਾਲ ਲੈ ਗਿਆ ਤੇ ਹਰਵੀਰ ਨੂੰ ਵੀ ਆਪਣੀ ਮਾਮੀ ਕੋਲ ਘਰ ਜਾਣ ਨੂੰ ਕਹਿ ਦਿੱਤਾ। ਚਰਨਜੀਤ ਆਪਣਾ ਤੇ ਦੋਵਾਂ ਕੁੜੀਆਂ ਦਾ ਸਮਾਨ ਉੱਪਰ ਲੈ ਗਈ। ਰਮਨਦੀਪ ਤੇ ਅਮਨਦੀਪ ਜਦੋਂ ਸਕੂਲ ਤੋਂ ਆਈਆਂ, ਉਹਨਾਂ ਨੂੰ ਵੀ ਸਭ ਕੁਝ ਸਮਝਾ ਦਿੱਤਾ ਤੇ ਬੇਬੇ ਦੇ ਆਉਣ ਬਾਰੇ ਦੱਸ ਦਿੱਤਾ। ਰਮਨ ਹੁਣੀਂ ਵੱਡੀਆਂ ਹੋ ਗਈਆਂ ਸੀ। ਦੋਵਾਂ ਨੂੰ ਪਤਾ ਸੀ ਦਾਦੀ ਉਹਨਾਂ ਨੂੰ ਪਸੰਦ ਨਹੀਂ ਕਰਦੀ। ਦੋਵੇਂ ਆਪਣੇ ਬੈਗ ਲੈ ਕੇ ਉੱਪਰ ਚਲੀਆਂ ਗਈਆਂ। ਹਰਵੀਰ ਵੀ ਕਾਲਜ ਤੋਂ ਆ ਗਿਆ। ਚਰਨਜੀਤ ਨੇ ਕਮਰੇ ਵਿੱਚ ਬੇਬੇ ਲਈ ਲੋੜੀਂਦਾ ਜੋ ਸਮਾਨ ਸੀ ਉਹ ਸਭ ਰੱਖ ਦਿੱਤਾ ਤੇ ਬੈੱਡ ਦੇ ਕੋਲ ਮੰਜਾ ਡਾਹ ਕੇ ਬਿਸਤਰਾ ਵਿਛਾ ਦਿੱਤਾ। ਚਰਨਜੀਤ ਸਤਨਾਮ ਹੁਣਾਂ ਨੂੰ ਉਡੀਕਣ ਲੱਗੀ। ਫਿਰ ਉਹਨੂੰ ਯਾਦ ਆਇਆ ਕਿ ਬੱਚਿਆਂ ਨੂੰ ਰੋਟੀ ਨਹੀਂ ਦਿੱਤੀ। ਚਰਨਜੀਤ ਨੇ ਰਮਨ, ਅਮਨ ਤੇ ਹਰਵੀਰ ਨੂੰ ਹਾਲ ਵਿੱਚ ਬੁਲਾ ਕੇ ਰੋਟੀ ਖਵਾਈ। ਫਿਰ ਤੋਂ ਉਡੀਕ ਵਿੱਚ ਬੈਠ ਗਈ। ਉਧਰ ਸਤਨਾਮ ਜਦੋਂ ਮਾਂ ਕੋਲ ਪਹੁੰਚਿਆ ਤੇ ਡਾਕਟਰ ਕੋਲ ਚੱਲਣ ਲਈ ਕਹਿਣ ਲੱਗਿਆ। ਮਾਂ ਕਿੱਥੇ ਮੰਨਦੀ ਐ, ਕਹਿਣ ਲੱਗੀ, "ਮੈਂ ਦਵਾਈ ਲੈ ਆਈ ਆਂ ਸਵੇਰੇ ਹੀ, ਬੁਖ਼ਾਰ ਉਤਰ ਜਾਣਾ।" ਬੇਬੇ ਆਪਣੇ ਦੋਹਤੇ ਗੁਰਵੀਰ ਦੀ ਹਰ ਗੱਲ ਮੰਨਦੀ ਸੀ, ਪਰ ਅੱਜ ਕਿਸੇ ਦੀ ਨਹੀਂ ਸੁਣਦੀ ਸੀ। ਚਾਚਾ-ਚਾਚੀ ਵੀ ਸਮਝਾ ਕੇ ਹੰਭ ਗਏ। ਅਖੀਰ ਸਤਨਾਮ ਤੇ ਗੁਰਵੀਰ ਨੇ ਧੱਕੇ ਨਾਲ ਹੀ ਚੁੱਕ ਕੇ ਗੱਡੀ ਵਿੱਚ ਬਿਠਾ ਲਈ ਤੇ ਨਾਲ ਹੀ ਗੁਰਵੀਰ ਬੈਠ ਗਿਆ। ਸਤਨਾਮ ਗੱਡੀ ਚਲਾਉਣ ਲੱਗ ਗਿਆ ਤੇ ਸਰਬੀ ਵੀ ਗੱਡੀ ਵਿੱਚ ਬੈਠ ਗਈ। ਬੇਬੇ ਨੂੰ ਪਹਿਲਾਂ ਸ਼ਹਿਰ ਹਸਪਤਾਲ ਲੈ ਕੇ ਗਏ। ਦਵਾਈ ਲੈਣ ਤੋਂ ਮਗਰੋਂ ਘਰੇ ਚਲੇ ਗਏ। ਗੇਟ ਖੋਲ੍ਹਦੇ ਸਾਰ ਚਰਨਜੀਤ ਨੇ ਬੇਬੇ ਜੀ ਦੇ ਪੈਰੀਂ ਹੱਥ ਲਾਏ। ਉਹ ਬਿਨਾਂ ਕੁਝ ਬੋਲੇ ਅੱਗੇ ਲੰਘ ਗਈ। ਗੁਰਵੀਰ: "ਬੇਬੇ, ਆਹ ਤੇਰਾ ਕਮਰਾ, ਬੈਠੋ ਆਰਾਮ ਕਰੋ।" "ਵੇ ਮੈਂ ਕੋਈ ਨੀ ਇਸ ਕੁਲੈਹਣੀ ਦੇ ਘਰ ਰਹਿਣਾ, ਮੈਨੂੰ ਪਿੰਡ ਛੱਡ ਕੇ ਆਓ।" ਸਰਬੀ: "ਬੇਬੇ, ਕਿਉਂ ਇੰਨਾ ਬੋਲੀ ਜਾਂਦੀ ਐਂ, ਚੁੱਪ ਕਰਕੇ ਰਹਿ ਇੱਥੇ, ਦੇਖ ਤੇਰੀਆਂ ਪੋਤੀਆਂ ਤੈਨੂੰ ਮਿਲਣ ਆਈਆਂ ਨੇ। ਅਮਨਦੀਪ ਤੇ ਰਮਨਦੀਪ ਨੇ ਬੇਬੇ ਨੂੰ ਆ ਕੇ ਸਤਿ ਸ੍ਰੀ ਅਕਾਲ ਬੁਲਾਈ। ਬੇਬੇ ਕੁਝ ਨਾ ਬੋਲੀ। ਸ਼ਾਮ ਨੂੰ ਸਰਬੀ ਨੇ ਬੇਬੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਿੱਥੇ ਸੁਣਦੀ ਐ। ਫਿਰ ਉਹ ਤੇ ਹਰਵੀਰ ਪਿੰਡ ਨੂੰ ਚਲੇ ਗਏ। ਚਰਨਜੀਤ ਨੇ ਰਾਤ ਨੂੰ ਬੇਬੇ ਨੂੰ ਖਿਚੜੀ ਬਣਾ ਦਿੱਤੀ। ਜਦੋਂ ਖਵਾਉਣ ਗਈ ਤਾਂ ਬੇਬੇ ਨੇ ਕੁਝ ਵੀ ਖਾਣ ਤੋਂ ਮਨ੍ਹਾ ਕਰ ਦਿੱਤਾ। ਗੁਰਵੀਰ ਨੇ ਧੱਕੇ ਨਾਲ ਹੀ ਖਿਚੜੀ ਖਵਾ ਦਿੱਤੀ। ਚਰਨਜੀਤ ਵਿਹਲੀ ਹੋ ਕੇ ਉੱਪਰ ਕਮਰੇ ਵਿੱਚ ਰਮਨ ਹੁਣਾਂ ਕੋਲ ਚਲੀ ਗਈ। ਸਤਨਾਮ ਫੇਰ ਬੇਬੇ ਨੂੰ ਸਮਝਾਉਣ ਲੱਗਾ, ਬੇਬੇ ਰੋਟੀ ਪਾਣੀ ਢੰਗ ਨਾਲ ਖਾਇਆ ਕਰ, ਦਵਾਈ ਵੀ ਤਾਂ ਹੀ ਲੈ ਹੋਊ। ਬੇਬੇ, ਦੇਖਦੀ ਆਂ ਤੈਨੂੰ ਕਿੰਨਾ ਕੁ ਚਿਰ ਮੇਰੇ ਨਾਲ ਧੱਕਾ ਕਰੇਂਗਾ। ਸਤਨਾਮ, ਬੇਬੇ ਗੁੱਸੇ ਨਾ ਹੋ, ਤੇਰੀ ਸਿਹਤ ਪਹਿਲਾਂ ਨਹੀਂ ਠੀਕ ਹੈਗੀ। ਸੁਰਜੀਤ ਕੌਰ, ਮੈਂ ਸਭ ਜਾਣਦੀ ਆਂ, ਤੈਨੂੰ ਲੱਗਿਆ ਹੋਣਾ ਬੁੜ੍ਹੀ ਬਿਮਾਰ ਐ, ਹੁਣ ਛੇਤੀ ਮਰ ਜਾਊਗੀ। ਜਾਇਦਾਦ ਆਪਣੇ ਨਾਮ ਕਰਵਾ ਲਵਾਂ। ਮੈਂ ਇੱਕ ਡੱਕਾ ਨਹੀਂ ਦੇਣਾ ਤੈਨੂੰ, ਸਾਰਿਆਂ ਨੂੰ ਮਾਰ ਕੇ ਮਰੂੰਗੀ। ਗੁਰਵੀਰ, ਬੇਬੇ ਮਾਮਾ ਜੀ ਨੂੰ ਕੁਝ ਨਹੀਂ ਚਾਹੀਦਾ, ਨਾ ਮਾਮੀ ਨੂੰ ਕੁਝ ਚਾਹੀਦਾ, ਤੁਸੀਂ ਜਿਹਨੂੰ ਮਰਜ਼ੀ ਦੇ ਦਿਓ। ਆਹ ਫੜੋ ਦਵਾਈ ਖਾਓ ਤੇ ਸੌਂ ਜਾਓ। ਗੁਰਵੀਰ ਤੇ ਸਤਨਾਮ ਵੀ ਕੋਲ ਬੈੱਡ 'ਤੇ ਹੀ ਸੌਂ ਗਏ। ਚਰਨਜੀਤ, ਬੇਬੇ ਜੀ ਉੱਠੋ ਚਾਹ ਪੀ ਲਵੋ। ਪਰ ਸੁਰਜੀਤ ਕੌਰ ਨਾ ਬੋਲੀ, ਨਾ ਉੱਠ ਕੇ ਬੈਠੀ। ਚਰਨਜੀਤ ਨੇ ਚਾਹ ਮੇਜ਼ 'ਤੇ ਰੱਖ ਕੇ ਗੁਰਵੀਰ ਨੂੰ ਉਠਾ ਦਿੱਤਾ। ਗੁਰਵੀਰ ਨੇ ਬੁਖਾਰ ਦੇਖਿਆ ਤਾਂ ਬੇਬੇ ਹੁਣ ਠੀਕ ਸੀ। ਉਦੋਂ ਤੱਕ ਸਤਨਾਮ ਵੀ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਿਆ। ਬੇਬੇ, ਸਤਨਾਮ ਮੈਨੂੰ ਪਿੰਡ ਛੱਡ ਆ, ਮੈਂ ਨਹੀਂ ਇੱਥੇ ਰਹਿਣਾ, ਇਹ ਕਾਲੇ ਮੂੰਹ ਵਾਲੀ ਸਵੇਰੇ ਹੀ ਆ ਗਈ ਇੱਥੇ। ਸਤਨਾਮ, ਬੇਬੇ ਮੈਨੂੰ ਕੁਝ ਨਹੀਂ ਚਾਹੀਦਾ, ਮੇਰਾ ਹਾਲੇ ਕੋਰਸ ਵੀ ਪੂਰਾ ਨਹੀਂ ਹੋਇਆ ਸੀ ਜਦੋਂ ਬਾਪੂ ਜੀ ਚੜ੍ਹਾਈ ਕਰ ਗਏ। ਜਦੋਂ ਉਹ ਬਿਮਾਰ ਸੀ ਉਦੋਂ ਹੀ ਉਹਨਾਂ ਨੇ ਚਾਰੇ ਵਾਹਣ ਚਾਚੇ ਕਿਆਂ ਨੂੰ ਮਾਮਲੇ 'ਤੇ ਦੇ ਦਿੱਤੇ, ਜੋ ਅੱਜ ਤੱਕ ਉਹਨਾਂ ਕੋਲ ਹੀ ਨੇ। ਮੈਂ ਕਦੇ ਕੁਝ ਵੀ ਨਹੀਂ ਪੁੱਛਿਆ। ਬਾਪੂ ਜੀ ਦੇ ਜਾਣ ਤੋਂ ਬਾਅਦ ਜਦੋਂ ਮੈਨੂੰ ਨੌਕਰੀ ਮਿਲ ਗਈ, ਸ਼ੁਰੂਆਤ ਤੋਂ ਹੀ ਮੇਰੀ ਤਨਖਾਹ ਵਧੀਆ ਸੀ। ਉਸੇ ਸਾਲ ਆਪਾਂ ਭੈਣ ਦਾ ਵਿਆਹ ਕੀਤਾ। ਮੈਨੂੰ ਮਾਂ ਤੂੰ ਖੁਦ ਦੱਸਿਆ, ਜਮ੍ਹਾਂ ਪੂੰਜੀ ਵਿੱਚੋਂ ਲੱਖ ਬਚ ਗਿਆ, ਤੇਰੇ ਵਿਆਹ ਲਈ ਵਾਧੂ ਨੇ। ਬੇਬੇ, ਮੈਂ ਨੌਕਰੀ ਤੋਂ ਵਧੀਆ ਗੁਜ਼ਾਰਾ ਕਰੀ ਜਾਂਦਾ, ਤੁਸੀਂ ਜਾਇਦਾਦ ਜਿਹਨੂੰ ਮਰਜ਼ੀ ਦੇ ਦਿਓ। ਅੱਗੇ ਤੋਂ ਨਾ ਮੇਰੀਆਂ ਕੁੜੀਆਂ ਨਾ ਚਰਨਜੀਤ ਨੂੰ ਮੰਦੇ ਬੋਲ ਨਹੀਂ ਬੋਲਣੇ। ਇਹ ਤੇਰਾ ਘਰ ਐ, ਖੁਸ਼ੀ-ਖੁਸ਼ੀ ਰਹਿ, ਪਿੰਡ ਨਹੀਂ ਹੁਣ ਜਾਣ ਦੇਣਾ ਤੈਨੂੰ। ਬਹੁਤਾ ਹੀ ਐ ਤਾਂ ਮੈਂ ਭੈਣ ਤੇ ਭਾਜੀ ਨਾਲ ਗੱਲ ਕਰਕੇ ਗੁਰਵੀਰ ਨੂੰ ਆਪਾਂ ਆਪਣੇ ਕੋਲ ਰੱਖ ਲੈਂਦੇ ਆਂ। ਨਾਲੇ ਮੈਂ ਚਰਨਜੀਤ ਨੂੰ ਭੇਜਦਾਂ, ਉਹ ਤੇਰੀ ਮਦਦ ਕਰ ਦਊ, ਆਪਾਂ ਡਾਕਟਰ ਦੇ ਜਾ ਕੇ ਆਉਣਾ। ਸੁਰਜੀਤ ਕੌਰ, ਮੈਂ ਆਪੇ ਤਿਆਰ ਹੋ ਜੂੰਗੀ, ਕੋਈ ਲੋੜ ਨਹੀਂ ਮੈਨੂੰ ਕਿਸੇ ਦੀ। ਰਮਨ ਤੇ ਅਮਨ ਸਕੂਲ ਜਾਣ ਲੱਗੀਆਂ ਬੇਬੇ ਜੀ ਨੂੰ ਮਿਲ ਕੇ ਗਈਆਂ। ਗੁਰਵੀਰ ਵੀ ਕਾਲਜ ਜਾਣ ਨੂੰ ਤਿਆਰ ਹੋ ਗਿਆ। ਸਤਨਾਮ ਉਹਨੂੰ ਕਾਲਜ ਛੱਡ ਕੇ ਨਾਲ ਹੀ ਬੇਬੇ ਨੂੰ ਡਾਕਟਰ ਦੇ ਲੈ ਗਿਆ। ਬੇਬੇ ਦਾ ਬੁਖਾਰ ਉਤਰ ਗਿਆ ਸੀ, ਕਮਜ਼ੋਰੀ ਕਰਕੇ ਡਾਕਟਰ ਨੇ ਗਲੂਕੋਜ਼ ਲਗਾ ਦਿੱਤਾ। ਸਤਨਾਮ ਨੇ ਚਰਨਜੀਤ ਨੂੰ ਫੋਨ ਕਰਕੇ ਦੱਸ ਦਿੱਤਾ। ਨਾਲ ਹੀ ਸਰਬੀ ਭੈਣ ਤੇ ਤਰਸੇਮ ਨੂੰ ਵੀ ਬੇਬੇ ਦੀ ਸਿਹਤ ਬਾਰੇ ਦੱਸ ਦਿੱਤਾ ਤੇ ਨਾਲ ਹੀ ਗੁਰਵੀਰ ਨੂੰ ਆਪਣੇ ਕੋਲ ਰੱਖਣ ਬਾਰੇ ਵੀ ਪੁੱਛ ਲਿਆ। ਡਾਕਟਰ ਨੇ ਪੰਜ ਦਿਨਾਂ ਦੀ ਦਵਾਈ ਦਿੱਤੀ। ਸਤਨਾਮ ਬੇਬੇ ਨੂੰ ਘਰ ਲੈ ਆਇਆ। ਚਾਰ ਦਿਨ ਲੰਘ ਗਏ। ਬੇਬੇ ਨੂੰ ਦੁਬਾਰਾ ਬੁਖਾਰ ਨਹੀਂ ਹੋਇਆ, ਨਾ ਹੀ ਬੇਬੇ ਕੁਝ ਬੋਲੀ। ਗੁਰਵੀਰ ਦੇ ਘਰ ਆਏ ਤੋਂ ਹਾਲ ਵਿੱਚ ਆ ਕੇ ਬੈਠ ਜਾਂਦੀ। ਪਰ ਗੱਲ ਗੁਰਵੀਰ ਨਾਲ ਕਰਦੀ ਜਾਂ ਥੋੜ੍ਹਾ ਬਹੁਤ ਸਤਨਾਮ ਨੂੰ ਬੁਲਾਉਂਦੀ। ਰਾਤ ਦੀ ਰੋਟੀ ਖਾ ਕੇ ਗੁਰਵੀਰ ਅਮਨ ਰਮਨ ਦੇ ਕਮਰੇ ਵਿੱਚ ਉਹਨਾਂ ਨੂੰ ਪੜ੍ਹਾਉਣ ਲੱਗ ਪਿਆ। ਚਰਨਜੀਤ ਕਹਿਣ ਲੱਗੀ, ਪੁੱਤ ਸ਼ੁਕਰ ਐ ਬੇਬੇ ਠੀਕ ਐ, ਹੁਣ ਤਾਂ ਕੁਝ ਨਹੀਂ ਕਹਿੰਦੀ, ਰੱਬ ਉਹਨਾਂ ਨੂੰ ਤੰਦਰੁਸਤ ਰੱਖੇ। ਗੁਰਵੀਰ, ਮਾਮੀ ਜੀ ਮੈਨੂੰ ਤਾਂ ਡਰ ਜਿਹਾ ਕਿ ਬੇਬੇ ਇੰਨੀ ਚੁੱਪ ਕਿਵੇਂ ਐ। ਸਤਨਾਮ ਕਮਰੇ ਵਿੱਚ ਆਉਂਦਾ ਹੋਇਆ ਬੋਲਿਆ, ਕੋਈ ਨੀ ਗੁਰਵੀਰ, ਹੋ ਜਾਣਾ ਬੇਬੇ ਨੇ ਠੀਕ। ਅਗਲੇ ਦਿਨ ਗੁਰਵੀਰ ਕਾਲਜ ਚਲਾ ਗਿਆ ਤੇ ਸਤਨਾਮ ਘਰ ਦਾ ਸਮਾਨ ਵਗੈਰਾ ਲੈਣ ਬਾਜ਼ਾਰ ਗਿਆ ਹੋਇਆ ਸੀ। ਬੇਬੇ ਹਾਲ ਵਿੱਚ ਬੈਠੀ ਉੱਠ ਕੇ ਬਾਹਰ ਨਿਕਲਣ ਲੱਗੀ ਤਾਂ ਚਰਨਜੀਤ ਕਹਿੰਦੀ ਚਰਨਜੀਤ ਕਹਿੰਦੀ, ਬੇਬੇ ਜੀ ਵਿਹੜੇ ਵਿੱਚ ਤਾਂ ਗਰਮੀ ਬਹੁਤ ਐ, ਤੁਸੀਂ ਅੰਦਰ ਹੀ ਬੈਠ ਜਾਓ। ਬੇਬੇ ਕੁਝ ਨਾ ਬੋਲੀ, ਵਿਹੜੇ ਵਿੱਚ ਚਲੀ ਗਈ। ਚਰਨਜੀਤ ਵੀ ਪਿੱਛੇ ਹੀ ਚਲੀ ਗਈ। ਬੇਬੇ ਜੀ ਗੇਟ 'ਤੇ ਖੜ੍ਹੀ ਗੱਡੀ ਕੋਲ ਪਹੁੰਚ ਗਈ। ਚਰਨਜੀਤ ਦੇ ਪਹੁੰਚਣ ਤੋਂ ਪਹਿਲਾਂ ਬੇਬੇ ਜੀ ਨੇ ਮੇਨ ਗੇਟ ਤੋਂ ਬਾਹਰ ਨਿਕਲ ਕੇ ਗੇਟ ਦਾ ਬਾਹਰੋਂ ਕੁੰਡਾ ਮਾਰ ਦਿੱਤਾ। ਚਰਨਜੀਤ ਆਵਾਜ਼ਾਂ ਮਾਰਦੀ ਰਹੀ, ਬੇਬੇ ਨੇ ਇੱਕ ਨਾ ਸੁਣੀ। ਉਹ ਭੱਜ ਕੇ ਛੱਤ 'ਤੇ ਚੜ੍ਹ ਗਈ। ਜਲਦੀ ਨਾਲ ਗਲੀ ਵਾਲੀ ਛੱਤ ਵੱਲ ਗਈ ਤਾਂ ਉਦੋਂ ਤੱਕ ਬੇਬੇ ਜੀ ਗਲੀ ਦੇ ਅਖੀਰ ਤੱਕ ਪਹੁੰਚ ਗਈ। ਚਰਨਜੀਤ ਨੇ ਫਿਰ ਬੇਬੇ ਨੂੰ ਆਵਾਜ਼ ਮਾਰੀ। ਬੇਬੇ ਜੀ ਨੇ ਬਿਨਾਂ ਪਿੱਛੇ ਦੇਖੇ ਸੜਕ ਵੱਲ ਚਲੀ ਗਈ। ਚਰਨਜੀਤ ਕਿੰਨਾ ਟਾਈਮ ਛੱਤ 'ਤੇ ਧੁੱਪ ਵਿੱਚ ਖੜ੍ਹੀ ਰਹੀ ਕਿ ਕੋਈ ਗਲੀ ਵਿੱਚ ਆਊਗਾ ਤਾਂ ਗੇਟ ਖੁਲ੍ਹਵਾ ਕੇ ਬੇਬੇ ਜੀ ਦੇ ਮਗਰ ਜਾਵਾਂ, ਪਰ ਕੋਈ ਨਾ ਆਇਆ। ਚਰਨਜੀਤ ਨੇ ਥੱਲੇ ਆ ਕੇ ਸਰਬੀ ਨੂੰ ਫੋਨ ਲਾ ਕੇ ਬੇਬੇ ਜੀ ਦੇ ਘਰੋਂ ਜਾਣ ਬਾਰੇ ਦੱਸ ਦਿੱਤਾ। ਸਰਬੀ, ਚਰਨਜੀਤ ਤੂੰ ਫਿਕਰ ਨਾ ਕਰ, ਬੇਬੇ ਪਿੰਡ ਨੂੰ ਗਈ ਹੋਊ। ਚਰਨਜੀਤ, ਭੈਣ ਜੀ ਮੈਨੂੰ ਡਰ ਲੱਗੀ ਜਾਂਦਾ। ਸਰਬੀ, ਮੈਂ ਕਿਹਾ ਨਾ ਡਰ ਨਾ, ਮੈਂ ਪਿੰਡ ਜਾਂਦੀ ਆਂ, ਫਿਰ ਦੱਸਦੀ ਆਂ ਤੈਨੂੰ। ਸਰਬੀ ਤਰਸੇਮ ਨੂੰ ਲੈ ਕੇ ਪਿੰਡ ਚਲੀ ਗਈ। ਉਦੋਂ ਤੱਕ ਸਤਨਾਮ ਵੀ ਘਰ ਪਹੁੰਚ ਗਿਆ। ਮੇਨ ਗੇਟ ਦਾ ਕੁੰਡਾ ਲੱਗਾ ਦੇਖ ਕੇ ਹੈਰਾਨ ਹੋ ਗਿਆ। ਉਹ ਜਲਦੀ ਨਾਲ ਅੰਦਰ ਗਿਆ, ਹਾਲ ਵਿੱਚ ਵੜਿਆ। ਚਰਨਜੀਤ ਨੂੰ ਪਰੇਸ਼ਾਨ ਦੇਖ ਜਲਦੀ ਨਾਲ ਉਹਨੂੰ ਪੁੱਛਣ ਲੱਗਿਆ। ਚਰਨਜੀਤ ਨੇ ਸਭ ਕੁਝ ਦੱਸ ਦਿੱਤਾ। ਸਤਨਾਮ ਨੇ ਚਰਨਜੀਤ ਨੂੰ ਹੌਸਲਾ ਦਿੱਤਾ ਤੇ ਗੱਡੀ ਲੈ ਕੇ ਚਲਾ ਗਿਆ। ਸਰਬੀ ਨੇ ਚਰਨਜੀਤ ਨੂੰ ਫੋਨ ਕਰਕੇ ਬੇਬੇ ਦੇ ਪਿੰਡ ਜਾਣ ਬਾਰੇ ਦੱਸ ਦਿੱਤਾ। ਸਤਨਾਮ ਪਹਿਲਾਂ ਸ਼ਹਿਰ ਦੇ ਬੱਸ ਅੱਡੇ 'ਤੇ ਗਿਆ, ਪਰ ਪਿੰਡ ਵਾਲੀ ਬੱਸ ਚਲੀ ਗਈ ਸੀ। ਸਤਨਾਮ ਉੱਥੋਂ ਹੀ ਪਿੰਡ ਨੂੰ ਚਲਾ ਗਿਆ। ਘਰ ਪਹੁੰਚਿਆ ਤਾਂ ਜਿੰਦਾ ਲੱਗਿਆ ਹੋਇਆ ਦੇਖ ਕੇ ਉਹ ਚਾਚਾ ਜੀ ਦੇ ਘਰ ਗਿਆ ਤਾਂ ਬੇਬੇ ਚਾਚਾ ਜੀ ਦੇ ਘਰ ਹੀ ਸੀ। ਸਰਬੀ ਭੈਣ ਤੇ ਤਰਸੇਮ ਭਾਜੀ ਵੀ ਉੱਥੇ ਹੀ ਸੀ। ਸਤਨਾਮ, ਬੇਬੇ ਮੈਂ ਦਸ ਮਿੰਟ ਬਾਜ਼ਾਰ ਗਿਆ, ਤੂੰ ਏਦਾਂ ਘਰੋਂ ਆ ਗਈ? ਬੇਬੇ, ਤੈਨੂੰ ਕਿਹਾ ਸੀ ਨਾ ਕਿ ਮੈਂ ਉੱਥੇ ਨਹੀਂ ਰਹਿਣਾ। ਸਤਨਾਮ, ਬੇਬੇ ਮੈਂ ਤੈਨੂੰ ਇਕੱਲੀ ਨੂੰ ਇੱਥੇ ਨਹੀਂ ਰਹਿਣ ਦੇਣਾ, ਉੱਠ ਚੱਲ ਚੱਲੀਏ, ਹੁਣ ਤੇਰੀ ਉਮਰ ਨਹੀਂ ਹੈਗੀ ਇਕੱਲੀ ਰਹਿਣ ਦੀ। ਸਤਨਾਮ, ਚਾਚੀ ਕਹੋ ਤੁਸੀਂ ਬੇਬੇ ਨੂੰ, ਤੁਸੀਂ ਦੱਸੋ ਮੈਂ ਕੀ ਕਰਾਂ, ਮੈਥੋਂ ਜਿੱਥੇ ਮਰਜ਼ੀ ਲਿਖਾ ਲਓ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਮੈਂ ਬੇਬੇ ਨੂੰ ਇਕੱਲੀ ਇੱਥੇ ਨਹੀਂ ਛੱਡ ਕੇ ਜਾਣਾ। ਚਾਚਾ ਜੀ ਜਾ ਕੇ ਸਰਪੰਚ ਨੂੰ ਲੈ ਆਇਆ। ਸਰਪੰਚ ਨੇ ਜਦੋਂ ਕਿਹਾ ਕਿ ਭਾਈ ਤੂੰ ਮੁੰਡੇ ਨਾਲ ਜਾ ਕੇ ਸ਼ਹਿਰ ਰਹਿ, ਇੱਥੇ ਇਕੱਲੀ ਤੈਨੂੰ ਔਖਾ, ਇਸ ਉਮਰੇ ਬੱਚਿਆਂ ਕੋਲ ਹੀ ਰਹਿਣਾ ਹੁੰਦਾ। ਸੁਰਜੀਤ ਕੌਰ, ਮੈਨੂੰ ਕੋਈ ਔਖਾ ਨਹੀਂ ਬਾਈ ਜੀ, ਮੈਂ ਤਾਂ ਪਿੰਡ ਹੀ ਰਹਿਣਾ, ਮੇਰਾ ਨਹੀਂ ਕੋਈ ਮੁੰਡਾ ਹੈਗਾ। ਉਹ ਆਪਣੀ ਜਿੱਦ 'ਤੇ ਅੜੀ ਹੋਈ ਸੀ। ਆਪਣੀ ਦਰਾਣੀ ਨੂੰ ਕਹਿਣ ਲੱਗੀ, ਭੈਣੇ ਲਿਆ ਚਾਬੀਆਂ ਦੇ, ਮੈਂ ਘਰੇ ਜਾਵਾਂ। ਸਤਨਾਮ ਨੂੰ ਇਹ ਸੀ ਕਿ ਕਮਰਿਆਂ ਦੀਆਂ ਚਾਬੀਆਂ ਤਾਂ ਸ਼ਹਿਰ ਵਾਲੇ ਘਰ ਨੇ, ਫਿਰ ਬੇਬੇ ਨੇ ਕਮਰੇ ਕਿਵੇਂ ਖੋਹ ਲਏ? ਸਰਪੰਚ ਨੇ ਸਤਨਾਮ ਦੇ ਚਾਚੇ ਦੇ ਮੁੰਡਿਆਂ ਨੂੰ ਬੇਬੇ ਦਾ ਖਿਆਲ ਰੱਖਣ ਨੂੰ ਕਿਹਾ। ਉਹ ਕਹਿਣ ਲੱਗੇ, ਤਾਇਆ ਅਸੀਂ ਤਾਂ ਧਿਆਨ ਰੱਖਦੇ ਆਂ, ਸਾਡੇ ਵੱਲੋਂ ਤਾਂ ਰੋਟੀ ਵੀ ਇੱਧਰ ਆ ਕੇ ਖਾ ਲਿਆ ਕਰੇ, ਪਰ ਤਾਈ ਨਹੀਂ ਮੰਨਦੀ। ਫਿਰ ਸਾਨੂੰ ਇਹ ਵੀ ਹੁੰਦਾ ਕਿ ਸਤਨਾਮ ਵੀਰਾ ਸਾਡੇ ਬਾਰੇ ਗਲਤ ਨਾ ਸੋਚੇ ਕਿ ਸਾਨੂੰ ਕੋਈ ਲਾਲਚ ਐ। ਸਾਨੂੰ ਵੀਰੇ ਵਾਲੀ ਜ਼ਮੀਨ ਦੀ ਵਾਹੀ ਕਰਦਿਆਂ ਨੂੰ ਤੀਹ ਸਾਲ ਹੋ ਗਏ। ਸਾਡੇ ਦੋਵਾਂ ਪਰਿਵਾਰਾਂ ਵਿੱਚ ਕੋਈ ਫਰਕ ਨਹੀਂ। ਵੀਰੇ ਨੇ ਕਦੇ ਕੁਝ ਨਹੀਂ ਪੁੱਛਿਆ। ਤਾਈ ਜਿਵੇਂ ਹਿਸਾਬ ਕਰ ਲੈਂਦੀ ਸੀ, ਸਭ ਠੀਕ ਸੀ। ਪਰ ਕੀ ਕਰੀਏ, ਤਾਈ ਕਿਸੇ ਦੀ ਸੁਣਦੀ ਨਹੀਂ। ਸਤਨਾਮ ਉੱਥੋਂ ਤੁਰਨ ਵੇਲੇ ਕਹਿਣ ਲੱਗਾ, ਭੈਣ, ਭਾਜੀ ਤੇ ਚਾਚਾ ਜੀ, ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦਾਂ, ਮੈਨੂੰ ਕੁਝ ਨਹੀਂ ਚਾਹੀਦਾ, ਬਸ ਤੁਸੀਂ ਬੇਬੇ ਦਾ ਖਿਆਲ ਰੱਖਿਓ। ਸਤਨਾਮ ਉਦਾਸ ਮਨ ਨਾਲ ਸ਼ਹਿਰ ਵਾਪਸ ਆ ਗਿਆ। ਸਰਬੀ ਹੁਣੀਂ ਬਿਨਾਂ ਕੁਝ ਕਹੇ ਆਪਣੇ ਪਿੰਡ ਨੂੰ ਵਾਪਸ ਚਲੇ ਗਏ। ਸਤਨਾਮ ਨਾਲ ਬੇਬੇ ਨਾ ਦੇਖ ਕੇ ਗੁਰਵੀਰ ਪੁੱਛਣ ਲੱਗਾ, ਮਾਮਾ ਜੀ ਬੇਬੇ ਨਹੀਂ ਆਈ? ਸਤਨਾਮ, ਨਾ ਉਹ ਨਹੀਂ ਆਈ, ਸਾਰੇ ਜਣੇ ਸਮਝਾ ਹਟੇ, ਕਿਸੇ ਦੀ ਨਹੀਂ ਸੁਣਦੀ। ਗੁਰਵੀਰ, ਘਰ ਦੀ ਚਾਬੀ ਤਾਂ ਮੇਰੇ ਕੋਲ ਆ, ਮੈਂ ਦੇਖਦਾਂ। ਸਤਨਾਮ, ਗੁਰਵੀਰ ਰਹਿਣ ਦੇ, ਚਾਬੀ ਹੈਗੀ ਸੀ ਬੇਬੇ ਕੋਲ, ਤੇਰੇ ਸਮਾਨ ਵਿੱਚੋਂ ਕੱਢ ਲਈ ਹੋਊ। ਚਰਨਜੀਤ ਬਹੁਤ ਉਦਾਸ ਬੈਠੀ ਸੀ। ਸਤਨਾਮ, ਚਰਨਜੀਤ ਆਪਾਂ ਤਾਂ ਕਿੰਨੀ ਕੋਸ਼ਿਸ਼ ਕੀਤੀ, ਇਹਦੇ 'ਚ ਤੇਰਾ ਕੋਈ ਕਸੂਰ ਨਹੀਂ, ਚੌਵੀ ਘੰਟੇ ਤਾਂ ਰਾਖੀ ਵੀ ਨਹੀਂ ਰੱਖ ਹੁੰਦੀ। ਗੁਰਵੀਰ, ਮਾਮੀ ਜੀ ਮੈਂ ਤੁਹਾਨੂੰ ਕਿਹਾ ਸੀ ਨਾ ਬੇਬੇ ਚੁੱਪ ਐ, ਕੋਈ ਗੱਲ ਐ। ਚਰਨਜੀਤ, ਪਤਾ ਨਹੀਂ ਬੇਬੇ ਕਦੋਂ ਸਾਨੂੰ ਮਾਫ਼ ਕਰੂਗੀ। ਗੁਰਵੀਰ ਕਹਿੰਦਾ, ਮਾਮਾ ਜੀ ਮੈਂ ਵੀ ਪਿੰਡ ਨੂੰ ਜਾਵਾਂ? ਸਤਨਾਮ, ਨਹੀਂ, ਹੁਣ ਕੁਵੇਲਾ ਹੋ ਗਿਆ, ਕੱਲ੍ਹ ਨੂੰ ਕਾਲਜ ਤੋਂ ਸਿੱਧਾ ਹੀ ਚਲਾ ਜਾਈਂ। ਅਗਲੇ ਦਿਨ ਗੁਰਵੀਰ ਆਪਣੇ ਪਿੰਡ ਨੂੰ ਚਲਾ ਗਿਆ। ਸਤਨਾਮ ਹੁਣ ਤੀਜੇ ਚੌਥੇ ਦਿਨ ਪਿੰਡ ਫੋਨ ਕਰਕੇ ਚਾਚੀ ਨਾਲ ਗੱਲ ਕਰ ਲੈਂਦਾ ਤੇ ਬੇਬੇ ਦਾ ਹਾਲ-ਚਾਲ ਵੀ ਪੁੱਛ ਲੈਂਦਾ। ਸਰਬੀ ਵੀ ਦੋ ਮਹੀਨੇ ਬਾਅਦ ਇੱਕ ਦਿਨ ਗੁਰਵੀਰ ਨੂੰ ਲੈ ਕੇ ਬੇਬੇ ਨੂੰ ਮਿਲਣ ਗਈ। ਗੁਰਵੀਰ ਉਸ ਦਿਨ ਬੇਬੇ ਨਾਲ ਗੁੱਸੇ ਹੋ ਕੇ ਆਇਆ। ਕਹਿੰਦਾ, ਬੇਬੇ ਅੱਜ ਤੋਂ ਬਾਅਦ ਮੈਂ ਵੀ ਨਹੀਂ ਆਉਣਾ, ਜਦੋਂ ਤੂੰ ਨਹੀਂ ਕਿਸੇ ਦੀ ਸੁਣਨੀ। ਮੇਰੇ ਸਮਾਨ ਵਿੱਚੋਂ ਚਾਬੀ ਵੀ ਕੱਢ ਲਈ, ਪਤਾ ਵੀ ਨਹੀਂ ਲੱਗਣ ਦਿੱਤਾ। ਬੇਬੇ: ਗੁਰਵੀਰ ਤੂੰ ਤਾਂ ਮੇਰੇ ਕੋਲ ਭੱਜਿਆ ਆਵੇਂਗਾ। ਇਹ ਗੱਲ ਬੇਬੇ ਨੇ ਹੱਥ ਹਿਲਾ ਕੇ ਆਕੜ ਜਿਹੀ ਨਾਲ ਕਹੀ। ਦੋਵੇਂ ਮਾਂ-ਪੁੱਤ ਦੁਖੀ ਹੋ ਕੇ ਘਰੋਂ ਗਏ। ਪਿੰਡ ਪਹੁੰਚ ਕੇ ਸਰਬੀ ਨੇ ਸਤਨਾਮ ਨੂੰ ਫੋਨ ਕਰਕੇ ਸਭ ਕੁਝ ਦੱਸ ਦਿੱਤਾ ਕਿ ਪਤਾ ਨਹੀਂ ਬੇਬੇ ਨੇ ਕੀ ਕਰਨਾ। ਸਤਨਾਮ: ਭੈਣੇ ਕੁਝ ਮਰਜ਼ੀ ਕਰੀ ਜਾਣ, ਮੈਂ ਤਾਂ ਉਸ ਦਿਨ ਸਭ ਕੁਝ ਛੱਡ ਦਿੱਤਾ ਸੀ, ਜਿਸ ਦਿਨ ਮੈਨੂੰ ਘਰੋਂ ਕੱਢਿਆ ਸੀ। ਬੱਸ ਉਹਨਾਂ ਦੀ ਸਿਹਤ ਠੀਕ ਰਹੇ, ਨਹੀਂ ਔਖਾ ਹੋ ਜਾਣਾ। ਸਰਬੀ ਵੀ ਇਹੀ ਸੋਚਦੀ ਸੀ। ਸਤਨਾਮ ਦਫ਼ਤਰ ਵਿੱਚ ਹੀ ਸੀ ਜਦੋਂ ਉਹਨੂੰ ਚਾਚਾ ਜੀ ਦਾ ਫੋਨ ਆਇਆ। ਉਹਨਾਂ ਨੇ ਸਤਨਾਮ ਨੂੰ ਦੱਸਿਆ ਕਿ ਤੇਰੀ ਬੇਬੇ ਅੱਜ ਬਿਨਾਂ ਦੱਸੇ ਘਰੋਂ ਚਲੀ ਗਈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।